ਨਾਮ ਚੱਲ ਰਿਹਾ।
ਗੱਲ ਹੋਰ ਵੀ ਸੁਣੀ singla ਸਾਹਿਬ ਬਾਰੇ, ਕਹਿੰਦੇ ਕਿ 15 ਕੁ ਦਿਨਾਂ ਦੇ ਗਾਇਬ ਆ। ਵੈਸੇ ਤਾਂ ਖਹਿਰਾ ਸਾਹਿਬ ਨੇ ਤਾਂ ਇਹ ਗੱਲ ਕਹੀ ਆ।
ਭਾਜਪਾ ਵਾਲੀ ਗਲੀ 'ਚ ਦੇਖਿਓ ਕਿਤੇ।
ਹਾਂ, ਨਹੀਂ, ਉਹ ਕਹਿੰਦੇ ਆ ਜੀ, ਮੈਂ ਜਿੰਨਾ ਸੰਗਰੂਰ ਵਾਲਾ ਤੋਂ ਪੁੱਛਿਆ ਨਾ, ਹਾਂ, ਮੈਂ ਪੁੱਛਿਆ ਜਿੰਨਾ ਕੁ ਸੰਗਰੂਰ ਵਾਲਾ ਤੋਂ, ਉਹ ਕਹਿੰਦੇ ਕਿ ਬਾਈ ਪਿਛਲੇ 15 ਕੁ ਦਿਨਾਂ ਤੋਂ ਗਾਇਬ ਜਿਹੇ ਚੱਲੀ ਜਾਂਦੇ ਆ।
ਨਹੀਂ, ਪਰ singla ਫੈਮਿਲੀ ਦੇਖੋ।
ਤੇ ਮੈਂ ਕਿਹਾ ਵੀ ਹੈ ਕਿੱਥੇ ਨੇ? ਕਹਿੰਦੇ ਵੀ ਇਹ ਸਾਨੂੰ ਵੀ ਨਹੀਂ ਪਤਾ ਕਿੱਥੇ ਨੇਗੇ, ਹੋ ਸਕਦਾ ਕਹਿੰਦੇ ਕੱਲ ਨੂੰ ਸਿੱਧਾ ਨਾ ਹੀ ਆ ਜਾਏ ਕਿਸੇ ਸੂਚੀ ਦੇ ਵਿੱਚ।
ਹਾਂਜੀ, ਉਹੀ ਹੈ ਨਾ ਕਿ ਹੋ ਸਕਦਾ ਹੈ ਕਿ ਮਾਮਲਾ ਜਿਹੜਾ ਉਹ ਫਿੱਟ ਹੋ ਜਾਵੇ, ਕਿਉਂਕਿ ਹੁਣ ਕਾਂਗਰਸ ਦੇ ਕੋਲ ਵੀ ਕੁਝ ਸੀਟਾਂ ਹੀ ਰਹਿ ਗਈਆਂ ਨਾ ਜਿੱਥੇ ਥੋੜਾ ਮੱਥਾ ਖਪਾਈ ਵਾਲਾ ਮਾਮਲਾ ਹੈ, ਕਿਉਂਕਿ ਡਿੰਪਾ ਸਾਹਿਬ ਵਾਲੀ ਤਾਂ ਕਲੀਅਰ ਹੋ ਗਈ।
ਜੀ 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 ਜੀ
ਡਿੰਪਾ ਸਾਹਿਬ ਤੇ ਕਹਿੰਦੇ ਕਿ ਅੱਛਾ ਚਲਤਾ ਹੂੰ ਦੁਆਓਂ ਮੇਂ ਯਾਦ ਰੱਖਣਾ, ਉਹ ਕਹਿੰਦੇ ਕਿ ਨਵਾਂ ਸਫ਼ਰ ਆਪਣਾ, ਤਾਂ ਖਡੂਰ ਸਾਹਿਬ ਦਾ ਵੀ ਮਸਲਾ ਹੱਲ ਹੋ ਗਿਆ।
ਜੀ
ਤਾਂ ਲੈ ਦੇ ਕਿ ਇਹ ਦੋ ਤਿੰਨ ਸੀਟਾਂ ਹੈਗੀਆਂ ਨੇ ਕਾਂਗਰਸ ਵਾਸਤੇ ਜਿਹੜਾ ਮੱਥਾ ਖਪਾਈ ਦਾ ਸਬੱਬ ਹੈਗਾ।
ਜੀ।
ਪਰ ਲੁਧਿਆਣੇ ਦੇ ਵਿੱਚ ਜੇ ਕੈਂਡੀਡੇਟ ਮੰਨ ਲਓ ਹਿੰਦੂ ਫੇਸ ਦੇ ਦਿੰਦੇ ਨੇ, ਕਿਉਂਕਿ ਉੱਥੇ ਸ਼ਹਿਰ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਦਾ ਤੁਹਾਨੂੰ ਪਤਾ ਹੀ ਆ, ਰਵਨੀਤ ਬਿੱਟੂ ਦਾ ਆਪਣਾ, ਤੇ ਜੇ ਬਰੋਬਰ ਇਸ ਤਰ੍ਹਾਂ ਦਾ ਕੋਈ ਦੇ ਦਿੰਦੇ ਨੇ ਕੈਂਡੀਡੇਟ, ਕਿਉਂਕਿ singla ਵਾਸਤੇ ਸਕੋਪ ਹਾਲੇ ਉਹ ਬਚਦਾ ਹੈ। ਜੇ ਤਿਵਾੜੀ ਸੀਗੇ, ਤਿਵਾੜੀ ਤਾਂ ਚਲੇ ਗਏ ਚੰਡੀਗੜ੍ਹ, ਤੇ ਜੇ ਇੱਥੇ ਆ ਜਾਂਦੇ ਆ ਤਾਂ ਮੇਰਾ ਮੰਨਣਾ ਇਹ ਆ ਕਿ ਬਹੁਤ ਮੁਸ਼ਕਲ ਹੋ ਜਾਏਗਾ, ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਕਾਂਗਰਸ ਦੀ ਵੋਟ ਹੈਗੀ ਆ, ਪਰ ਉਹ ਵੋਟ ਜੇ ਜੁੜ ਕੇ ਭੁਗਤਦੀ ਆ ਤਾਂ ਆ, ਕਿਉਂਕਿ ਰਵਨੀਤ ਬਿੱਟੂ ਵੀ ਪੁਰਾਣਾ ਸਿਆਸਤਦਾਨ ਹੈ, ਉੱਥੋਂ ਦਾ ਪੁਰਾਣਾ ਕਾਂਗਰਸੀ ਆ, ਆਸ਼ੂ ਵੀ ਪੁਰਾਣਾ ਕਾਂਗਰਸੀ ਆ।
ਜੀ,
ਸੋ ਗੱਲ ਇਹ ਹੈ ਕਿ ਦੋਵਾਂ ਦੀ ਮਹੱਤਤਾ ਹੈ। ਜਿਵੇਂ ਤੁਸੀਂ ਆਸ਼ੂ ਦਾ ਨਾਮ ਲਿਆ, ਤੁਹਾਡਾ ਪਹਿਲਾ ਮਤਲਬ ਕਿ ਸੂਈ ਦਾ ਜਿਹੜਾ ਕੋਨਾ ਸੀ ਉਹ ਆਸ਼ੂ ਤੇ ਖਲੋਤਾ ਜਾ ਕੇ, ਬਿਲਕੁਲ ਦਰੁਸਤ ਗੱਲ ਹੈ।
ਜੀ
ਪਰ ਜੇ ਸਾਰੇ ਇਕਮੁੱਠ ਹੋ ਜਾਂਦੇ ਆ ਤਾਂ ਫਿਰ ਮਾਮਲਾ ਰੌਚਕ ਬਣ ਜਾਏਗਾ। ਪੱਪੀ ਸਾਹਿਬ ਵਾਸਤੇ ਇੱਥੇ ਵੀ ਚੈਲੰਜਿੰਗ ਸਥਿਤੀ ਹੋਏਗੀ, ਕੋਈ ਇਹ ਨਹੀਂ ਰੈੱਡ ਕਾਰਪੇਟ ਨਹੀਂ ਹੈ।
ਜੀ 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 ਜੀ। ਇਹ ਤਾਂ ਇਹਦੇ ਨਾਲ ਹੀ ਉੱਪਰ ਵਿਕਰਮ ਚੀਮਾ ਜੀ, ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ। ਤੇ ਨਾਲ ਹੀ ਆਪਾਂ ਅੱਗੇ ਵੱਲ ਨੂੰ ਕਮੈਂਟ ਖੋਲੀਏ। ਇੱਧਰਲੇ ਪਾਸਿਓਂ ਕੋਡੋਗ੍ਰਾਫਰ ਆ ਮਿੰਟੂ ਜੀ ਕਹਿੰਦੇ ਕਿ ਐਮਐਲਏ ਜੇ ਕੋਈ ਐਮਪੀ ਬਣ ਜੇ ਤਾਂ ਉਹਨੂੰ ਦੋ ਪੈਨਸ਼ਨਾਂ ਮਿਲਣਗੀਆਂ। ਮਿੰਟੂ ਜੀ ਕਹਿੰਦੇ ਕਿ ਇਹਨਾਂ ਨੇ ਪੁੱਛਿਆ ਜਰਾ।
ਨਹੀਂ ਸਰ, ਗੱਲ ਇਹ ਹੈ ਕਿ ਐਮਐਲਏ ਦੀ ਪੈਨਸ਼ਨ ਆਪਣੀ ਥਾਂ ਤੇ ਆ, ਪਰ ਜਿਹੜਾ ਐਮਪੀ ਬਣ ਗਿਆ ਉਹਨੂੰ ਪੈਨਸ਼ਨ ਕਾਹਦੀ ਮਿਲਣੀ? ਉਹਨੂੰ ਸਿੱਧੀ ਤਨਖਾਹ ਮਿਲੇਗੀ ਨਾ। ਤੇ ਕਮਾਲ ਦੀ ਗੱਲ ਹੈ, ਜਿੱਦਾਂ ਡਾਕਟਰ ਬਲਬੀਰ ਹੋਰੀਂ ਹੈ, ਫਰਜ਼ ਕਰੋ ਡਾਕਟਰ ਬਲਬੀਰ ਸਰਕਾਰੀ ਨੌਕਰੀ ਤੋਂ ਆਏ ਨੇ, ਤਾਂ ਉਹਨਾਂ ਦੀਆਂ ਕਿੰਨੀਆਂ ਪੈਨਸ਼ਨਾਂ ਹੋ ਜਾਣਗੀਆਂ?
ਹਾਂ
ਮਤਲਬ ਕਿ ਜੇ ਮੰਨ ਲਓ, ਮੈਨੂੰ ਪਤਾ ਨਹੀਂ ਉਹਨਾਂ ਬਾਰੇ ਕਿ ਉਹ ਨਹੀਂ, ਮੈਨੂੰ ਇਹ ਨਹੀਂ ਪਤਾ ਵੀ ਉਹ ਸਰਕਾਰੀ ਸਰਵਿਸ 'ਚੋਂ ਆਏ ਆ ਜਾਂ ਪ੍ਰਾਈਵੇਟ ਸਰਵਿਸ 'ਚੋਂ ਆਏ।
ਹਾਂ, ਵੀ ਪਤਾ ਨਹੀਂ ਲੈਂਦੇ ਜਾਂ ਨਹੀਂ ਲੈਂਦੇ, ਬਟ ਇੱਕ
ਡਾਕਟਰ ਤਾਂ ਹੈਗੇ ਨੇ, ਬਹੁਤ ਤਗੜੀ ਪੜ੍ਹਾਈ ਲਿਖਾਈ ਆ ਉਹਨਾਂ ਦੀ।
ਜੀ।
ਫਰਜ਼ ਕਰੋ, ਮੈਂ ਇਸ ਕਰਕੇ ਕਿਉਂਕਿ ਮੈਨੂੰ ਪੱਕਾ ਪਤਾ ਨਹੀਂ ਹੈ, ਪਰ ਆਪਾਂ ਇੱਕ ਕਹਿ ਲਓ ਕਿ ਕਾਲਪਨਿਕ ਗੱਲ ਕਰ ਲੈਂਦੇ ਹਾਂ। ਫਰਜ਼ ਕਰੋ ABC ਕੋਈ ਵੀ ਹੈ, ਸਰਕਾਰੀ ਸਰਵਿਸ 'ਚੋਂ ਆਇਆ, ਉਹ ਵਜ਼ੀਰ ਬਣ ਗਿਆ। ਹੁਣ ਸਰਕਾਰੀ ਸਰਵਿਸ 'ਚੋਂ ਆਇਆ ਇੱਕ ਤਾਂ ਉਹ ਹੋ ਗਈ, ਫਿਰ ਉਹ ਵਿਧਾਇਕ ਬਣ ਗਿਆ, ਵਿਧਾਇਕ ਬਣ ਗਿਆ ਤੇ ਫਿਰ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਭਾਈ ਚੱਲ ਮੈਦਾਨ 'ਚ, ਉਹ ਲੋਕ ਸਭਾ ਮੈਂਬਰ ਬਣ ਗਿਆ। ਦੋ ਪੈਨਸ਼ਨਾਂ ਤੇ ਉਹ ਹੋ ਗਈਆਂ। ਵਿਧਾਨ ਸਭਾ ਦਾ ਮੈਂਬਰ ਜਦੋਂ ਰਿਹਾ ਤਾਂ ਅਸਤੀਫਾ ਦੇ ਕੇ ਸਾਬਕਾ ਹੋ ਗਿਆ, ਪੈਨਸ਼ਨ ਸ਼ੁਰੂ ਹੋ ਗਈ।
ਠੀਕ ਹੈ ਜੀ, ਉਹ ਗਿਆ ਲੋਕ ਸਭਾ 'ਚ। ਫਿਰ ਮਾਨ ਸਾਹਿਬ ਨੂੰ ਇਹ ਹੋਇਆ ਕਿ ਯਾਰ ਰਾਜ ਸਭਾ ਵਾਲੇ ਤੇ ਭੱਜੀ ਹੋਰੀ ਤੇ ਕਿਤੇ ਦਿਖਦੇ ਹੀ ਨਹੀਂ ਗੇ, ਚਲੋ ਆਪਾਂ ਤੁਹਾਨੂੰ ਉੱਥੇ ਹੁਣ ਰਾਜ ਸਭਾ 'ਚ ਭੇਜਦੇ ਹਾਂ। ਉਹ ਲੋਕ ਸਭਾ ਦੇ ਸਾਬਕਾ ਮੈਂਬਰ ਹੋ ਗਏ, ਕਿੰਨੀਆਂ ਪੈਨਸ਼ਨਾਂ ਹੋ ਗਈਆਂ?
ਗਿਣੀਏ ਹੋਵੇ।
ਤੇ ਜੇ ਰਾਜ ਸਭਾ ਦੇ ਵਿੱਚੋਂ ਵੀ ਉਹ ਕਹਿੰਦੇ ਕਿ ਨਹੀਂ ਸਰ, ਮੈਂ ਤੇ ਹੁਣ ਮਾਨ ਸਾਹਿਬ ਘਰੇ ਬਹਿਣਾ, ਤਾਂ ਤੁਸੀਂ ਗਿਣ ਲਓ ਕਿੰਨੀਆਂ ਹੋ ਗਈਆਂ, ਕਿੰਨੀਆਂ ਹੋ ਗਈਆਂ। ਮੈਂ ਸ਼ੁਰੂ ਤੋਂ ਦੱਸ ਦਿੱਤਾ ਤੁਹਾਨੂੰ, ਇੱਥੇ ਆਹ ਹਿਸਾਬ ਕਿਤਾਬ ਚੱਲਦਾ ਹੈ।
ਜੀ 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 ਜੀ। ਇਧਰਲੇ ਪਾਸੇ ਹਰਦੀਪ ਸਿੰਘ ਸਿੱਧੂ ਜੀ ਕੈਨੇਡਾ ਤੋਂ, ਇਹ ਕਹਿੰਦੇ ਜੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਖਿਲਾਫ ਉਮੀਦਵਾਰ ਆ ਜਿਹੜਾ ਉਹ ਕਮਜ਼ੋਰ ਦੇ ਮਜ਼ਬੂਤ ਦੇ ਮੁਕਾਬਲੇ ਕਮਜ਼ੋਰ ਦਿੰਦੇ ਪਏ ਆ, ਜਿਵੇਂ ਬਠਿੰਡਾ, ਸੰਗਰੂਰ, ਕਹਿੰਦੇ ਕਿ ਬਈ ਇਸ ਤਰ੍ਹਾਂ ਦੇ ਨਾਲ ਇਹਨਾਂ ਨੇ ਕਹਿੰਦੇ ਕਿ ਜਿੱਦਾਂ ਸੰਗਰੂਰ ਦੇ ਵਿੱਚ ਮਾਨ ਦੀ ਵੋਟ ਕੱਟੇਗਾ, ਫਿਰੋਜ਼ਪੁਰ ਦੇ ਵਿੱਚੋਂ ਕਾਂਗਰਸ ਜਿੱਤੂ ਜੀ, ਕਹਿੰਦੇ ਕਿ ਇਸ ਤਰ੍ਹਾਂ ਦੇ।
ਮੋਟਾ ਮੋਟੀ ਇਹਨਾਂ ਦੀ ਵੀ ਥਿਊਰੀ ਠੀਕ ਹੈ, ਸੋਚਣ ਵਾਲੀ ਹੈ ਕਿ ਕੁਝ ਸੀਟਾਂ ਤੇ ਇੱਕ ਉਧਰੋਂ ਇੱਕ ਉਧਰੋਂ ਇੱਕ ਉਧਰੋਂ ਇਦਾਂ ਦਾ ਇਹ ਬਣਾ ਰਹੇ ਨੇ ਸਮੀਕਰਨ।
ਜੀ।
ਪਰ ਗੱਲ ਇਹ ਆ ਕਿ ਹੁਣ ਇਹਦੇ ਵਿੱਚ ਮੁਕਾਬਲਾ ਜਿਹੜਾ ਹੈ ਕਈ ਕਈ ਥਾਈਂ, ਹੁਣ ਜਿਵੇਂ ਤੁਸੀਂ ਫਿਰੋਜ਼ਪੁਰ ਦਾ ਜ਼ਿਕਰ ਕਰ ਦਿੱਤਾ ਨਾ,
ਜੀ,
ਹੁਣ ਫਿਰੋਜ਼ਪੁਰ ਦੇ ਵਿੱਚ ਜਿਹੜੇ ਆ ਅਕਾਲੀ ਉਹ ਮਜ਼ਬੂਤ ਨੇ, ਹੁਣ ਤੱਕ ਦਾ ਜਿਹੜਾ ਰਿਕਾਰਡ ਹੈ
ਜੀ, ਫਿਲਹਾਲ ਅੱਜ ਦੀ ਡੇਟ 'ਚ, ਬਾਕੀ ਅੱਗੇ ਪਤਾ ਨਹੀਂ ਕੀ ਸਥਿਤੀ ਹੋਏਗੀ ਨਾ ਜੀ।
ਅੱਜ ਦੀ ਡੇਟ ਦੇ ਵਿੱਚ ਉਹ ਮਜ਼ਬੂਤ ਨੇ, ਕਿਉਂਕਿ ਉਹਨਾਂ ਦਾ ਰਿਕਾਰਡ ਹੈ ਹੁਣ ਤੱਕ, ਮਤਲਬ ਕਿ ਐਸ ਸਦੀ 'ਚ ਤੇ ਕਦੇ ਮੈਨੂੰ ਲੱਗਦਾ ਹਾਰੇ ਨਹੀਂ ਅਕਾਲੀ ਇੱਥੇ ਫਿਰੋਜ਼ਪੁਰ ਤੋਂ।
ਜੀ
ਪਰ ਪ੍ਰੋਬਲਮ ਕਿੱਥੇ ਆਏਗੀ ਕਿ ਜੇ ਮੰਨ ਲਓ ਰਾਣਾ ਸੋਢੀ ਤੇ ਸੁਨੀਲ ਜਾਖੜ ਦੋ ਧੜੇ ਆ ਜਿਹੜੇ, ਉਹ ਆਪਸ ਦੇ ਵਿੱਚ ਰਲ ਕੇ ਇਲੈਕਸ਼ਨ ਲੜ ਗਏ, ਤਾਂ ਜੇ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ, ਕਿਉਂਕਿ ਇਹਨਾਂ ਦੀ ਰਾਈਵਲਰੀ ਹੈ ਨਾ, ਜੇ ਦੋਨੇ ਧੜੇ ਐ ਕਹਿ ਲਓ ਕਿ ਰਲ ਕੇ ਲੜਦੇ ਆ ਤੇ ਕਿਸਾਨਾਂ ਦਾ ਵਿਰੋਧ ਖਤਮ ਹੋ ਜਾਂਦਾ, ਤਾਂ ਰਾਣਾ ਸੋਢੀ, ਸੁਨੀਲ ਜਾਖੜ, ਤੁਸੀਂ ਸੋਚ ਕੇ ਵੇਖੋ ਕਿ ਜਿਨ੍ਹਾਂ ਕੋਲ ਸ਼ਹਿਰੀ ਵੋਟ ਦਾ ਵੀ ਆਧਾਰ ਹੈ, ਪੇਂਡੂ ਵੋਟ ਦਾ ਆਧਾਰ ਵੀ ਹੈ, ਰਾਏ ਸਿੱਖ ਕੰਬੋਜ ਬਰਾਦਰੀ ਤੋਂ ਲੈ ਕੇ, ਫਿਰ ਤੁਸੀਂ ਦੇਖ ਲਓ ਕਿ ਕੀ ਖੇਡ ਬਣਦੀ ਹੈ।
ਜੀ।
ਸੋ ਇਹ ਇੱਕ ਧਿਰ ਵੱਲੋਂ ਇੱਕ ਥਾਂ ਤੇ ਕਮਜ਼ੋਰ ਦਿੱਤਾ ਕੈਂਡੀਡੇਟ ਜਿਹੜਾ ਹੈ ਨਾ, ਉਹ ਉਹਨੂੰ ਹੀ ਫਾਇਦਾ ਕਰੇਗਾ। ਇਹ ਵੀ ਕੋਈ ਲਿਖਤੀ ਨਹੀਂ ਹੈਗਾ, ਗਰੰਟੀ ਨਹੀਂ ਹੈਗੀ, ਮੋਦੀ ਸਾਹਿਬ ਵਾਲੀ ਗਰੰਟੀ ਇੱਥੇ ਵੀ ਨਹੀਂ ਹੈਗੀ।
ਜੀ,
ਇਹ ਪਤਾ ਨਹੀਂ ਕਿਹਦਾ ਦਾਅ ਲੱਗ ਜਾਣਾ।
ਹਾਂ, ਇਹ ਵੀ ਹੋ ਸਕਦਾ ਜੀ।